ਸ਼ਲੋਕ ਸੇਖ ਫਰੀਦ ਜੀ ਕੇ, ਸ਼ਲੋਕ ਤੀਜਾ। ਕਿਝ ਨ ਬੂਝੇ ਕਿਛ ਨ ਸੂਝੇ ਦੁਨੀਆ ਗੁੱਝੀ ਭਾਏ, ਸਾਈਂ ਮੇਰੇ ਚੰਗਾ ਕੀਤਾ ਨਾਹੀ ਤਾਂ ਹੂੰ ਵੀ ਦਜਾਂ ਆਏ। ਕੀ ਸਮਝਾਉਂਦੇ ਬਾਬਾ ਫਰੀਦ ਜੀ? ਬਾਬਾ ਫਰੀਦ ਜੀ ਦੁਨੀਆ ਬਾਰੇ ਸਮਝਾਉਂਦੇ ਨੇ, ਸੰਸਾਰ ਬਾਰੇ। ਤ੍ਰਿਸ਼ਨਾ ਦੀ ਅੱਗ ਦੇ ਵਿੱਚ ਜਲ ਰਿਹਾ, ਪਰ ਸੰਸਾਰ ਨੂੰ ਸਮਝ ਨਹੀਂ ਆ ਰਹੀ। ਕੀ ਕਰਨਾ, ਕੀ ਕਾਰਨ ਅਸੀਂ ਆਏ, ਕਿਸ ਕਾਰਨ ਤੁਮ ਜਗ ਆਏ ਭਾਈ। ਇਹਾਂ ਖਾੜ ਚਲੋ ਹਰ ਲਾਹਾ, ਅੱਗੇ ਵਸਨ ਸਹੇਲਾ। ਹਰ ਕਥਾ ਨਾਲ ਨਹੀਂ ਜੁੜਦੇ। ਗੁਰੂ ਘਰ ਜਾ ਕੇ ਗੁਰੂ ਭਗਤ ਸਾਹਿਬਾਨਾਂ ਨੂੰ ਉਪਦੇਸ਼ ਕਰਦੇ ਨੇ, ਜਿਨ੍ਹਾਂ ਨੇ ਸਾਰੇ ਵਿਸ਼ਵ ਨੂੰ ਸਮਝਾਇਆ। ਤੇ ਉੱਥੋਂ ਮਿਲਣਾ ਕੀ ਸੀ ਆਪਾਂ ਨੂੰ? ਦੁੱਖ ਬਿਨ ਤੁਧ ਜੇ ਹੋਰ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇ ਨਾਮ ਸੰਤੋਖੀਏ ਉਤਰੇ ਮਨ ਕੀ ਭੁੱਖ। ਮਨ ਕੀ ਭੁੱਖ ਨਾਮ ਸੀ, ਉਹ ਮੰਗਿਆ ਨਹੀਂ, ਦਰ ਦਰ ਭਟਕਦੇ ਫਿਰਦੇ ਹਾਂ। ਬਾਬਾ ਫਰੀਦ ਜੀ ਕਹਿੰਦੇ, ਮੇਰੇ ਸਾਈਂ ਅੱਲਾ ਨੇ ਚੰਗਾ ਕੀਤਾ, ਮੇਰੇ 'ਤੇ ਕਿਰਪਾ ਕਰਤੀ, ਮੈਨੂੰ ਆਪਦੇ ਹੁਕਮ ਨਾਲ ਜੋੜ ਕੇ, ਨਾਮ ਨਾਲ ਜੋੜ ਕੇ ਆ ਤ੍ਰਿਸ਼ਨਾ ਦੀ ਅੱਗ ਤੋਂ ਮੈਨੂੰ ਬਚਾ ਲਿਆ, ਮੁਕਤੀ ਮਿਲ ਗਈ, ਮੈਂ ਆਪਦੇ ਘਰ ਪਹੁੰਚ ਗਿਆ। ਆਓ ਆਪਾਂ ਵੀ ਆਪਦੇ ਘਰ ਪਹੁੰਚੀਏ।